ਬਣੀ ਹੋਈ ਆ, ਅਕਾਲੀ ਦਲ ਦੋ ਫਾੜ ਹੋ ਗਿਆ।
ਜਦੋਂ ਕੋਈ ਪਾਰਟੀ ਆ, ਘਰ ਆ, ਜਦੋਂ ਉਹ ਵੰਡਿਆ ਜਾਂਦਾ ਨੁਕਸਾਨ ਤਾਂ ਹੁੰਦਾ ਹੀ ਆ। ਅਸੀਂ ਉਹਨੂੰ ਚੰਗਾ ਤਾਂ ਨਹੀਂ ਕਹਿੰਦੇ, ਮਾੜਾ ਹੀ ਹੋਇਆ, ਮੰਦਭਾਗਾ ਹੀ ਆ। ਕੋਈ ਕਿਸੇ ਸਿਧਾਂਤ ਕਰਕੇ ਨਹੀਂ ਹੋਏ, ਉਹ ਸਵਾਰਥ ਕਰਕੇ ਹੋਏ ਨੇ। ਸਮੇਂ ਦੌਰਾਨ, ਸਰਕਾਰ ਦੇ ਦੌਰਾਨ ਗਲਤੀਆਂ ਹੋਈਆਂ ਔਰ ਉਹਨਾਂ ਗਲਤੀਆਂ ਦੇ ਕਾਰਨ ਅਕਾਲੀ ਦਲ ਨੂੰ ਮਾੜਾ ਦੌਰ ਵੀ ਦੇਖਣਾ ਪਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਕਿ ਮੈਂ ਸਾਰੀਆਂ ਜਿਹੜੀਆਂ ਜੋ ਵੀ ਵਰਤਾਰਾ ਹੋਇਆ ਉਸ ਸਮੇਂ ਦੌਰਾਨ, ਮੈਂ ਉਹ ਸਾਰਾ ਗਲਤੀਆਂ ਮੰਨ ਕੇ ਆਪਦੀ ਝੋਲੀ ਪਾਉਂਦਾ।
ਤੁਹਾਡੀ ਇੱਕ ਰਿਪੋਰਟ ਜਾਰੀ ਹੁੰਦੀ ਹੈ, ਜਨਤਕ ਹੁੰਦੀ ਆ, ਤੁਸੀਂ ਵੀ ਉਸ ਰਿਪੋਰਟ ਦੇ ਵਿੱਚ ਕਹਿੰਦੇ ਹੋ ਕਿ ਪ੍ਰਧਾਨ ਅਸਤੀਫਾ ਦੇਵੇ, ਇਸ ਤੋਂ ਬਾਅਦ ਗੁਜ਼ਾਰਾ ਨਹੀਂ ਹੈਗਾ।
ਉਹ ਸਮੁੱਚੀ ਲੀਡਰਸ਼ਿਪ ਅੱਜ ਵੀ ਅਕਾਲੀ ਦਲ ਉਸ ਤਰ੍ਹਾਂ ਦੇ ਰਾਜ ਦੀ ਕਲਪਨਾ ਕਰਦਾ।
ਝੂੰਦਾਂ ਸਾਹਿਬ, ਉਹਨਾਂ ਦੇ ਰਾਜ ਦੇ ਵਿੱਚ ਸੌਦਾ ਸਾਧ ਵਰਗਿਆਂ ਨੂੰ ਮਾਫੀਆਂ ਤਾਂ ਨਹੀਂ ਦਿੱਤੀਆਂ ਗਈਆਂ?
ਜਿਹੜੇ ਬੰਦੇ ਤੇ ਸਿੱਧੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਦੋਸ਼ ਹੈ, ਆਪਾਂ ਉਹਦੀਆਂ ਗੱਲਾਂ ਤੇ ਇਤਬਾਰ ਕਰੀਏ? ਇਦੋਂ ਮਾੜਾ ਬੰਦਾ ਹੋ ਸਕਦਾ ਕੋਈ? ਜਿਹੜਾ ਬੰਦਾ ਇਹ ਐਡਮਿਟ ਕਰਦਾ ਹੈ ਕਿ ਮੈਨੂੰ ਬਾਬੇ ਨੇ ਤੇ ਹਨੀਪ੍ਰੀਤ ਨੇ ਕਿਹਾ ਵੀ ਬੇਅਦਬੀ ਕਰੋ, ਉਹਦੇ ਬਿਆਨ ਨੇ, ਤੇ ਉਸ ਬੰਦੇ ਦੀਆਂ ਗੱਲਾਂ ਤੇ ਆਪਾਂ ਇਤਬਾਰ ਸੁਣੀ ਜਾਈਏ ਆਪਾਂ ਉਸ ਬੰਦੇ ਦੀਆਂ। ਸਾਨੂੰ ਮੈਂ ਕਹਿੰਦਾ ਕਿਸੇ ਨੂੰ ਆਪਾਂ ਦੋਸ਼ੀ ਮੰਨੋ, ਕਿਸੇ ਨੂੰ ਨਾ ਮੰਨੋ, ਘੱਟ ਤੋਂ ਘੱਟ ਇਹੋ ਜਿਹੇ ਗੰਦੇ ਬੰਦੇ ਦੀਆਂ ਗੱਲਾਂ ਤੇ ਆਪਾਂ ਯਕੀਨ ਨਾ ਕਰੀਏ।
ਹੁਣ ਆਉਣ ਵਾਲਾ ਸਮਾਂ ਕੀ ਆ ਅਕਾਲੀ ਦਲ ਦਾ, ਆਉਣ ਵਾਲਾ ਭਵਿੱਖ ਕੀ ਆ? ਸਵਾਗਤ ਆ INDOZ TV ਤੇ, ਮੈਂ ਹਰਜਿੰਦਰ ਸਿੰਘ ਢਿੱਲੋਂ ਤੁਹਾਡੇ ਨਾਲ ਫੇਰ ਰੂਬਰੂ ਹੋ ਚੁੱਕਿਆ। ਤਾਂ ਅੱਜ ਦੀ ਜਿਹੜੀ ਖਾਸ ਮੁਲਾਕਾਤ, ਕਿਉਂਕਿ ਮੁੱਦਾ ਇਹ ਆ ਕਿ ਅਕਾਲੀ ਦਲ ਦੋ ਫਾੜ ਹੋ ਗਿਆ ਤੇ ਅਕਾਲੀ ਦਲ ਦੇ ਉੱਪਰ ਕਾਫੀ ਜਿਹੜੇ ਕਿ ਇਲਜ਼ਾਮ ਲੱਗ ਰਹੇ ਨੇ ਕਿ ਜਦੋਂ ਸਰਕਾਰ ਸੀ ਉਦੋਂ ਕਿਉਂ ਨਹੀਂ ਗੌਰ ਕੀਤੀ, ਬੇਅਦਬੀਆਂ ਹੋਈਆਂ। ਤਾਂ ਇਹ ਸਾਰੀ ਚਰਚਾ ਨੂੰ ਲੈ ਕੇ ਅੱਜ ਸਾਡੇ ਨਾਲ ਐਡਵੋਕੇਟ ਇਕਬਾਲ ਸਿੰਘ ਝੂੰਦਾਂ ਜੀ ਮੌਜੂਦ ਨੇ। ਅਕਾਲੀ ਦਲ ਦੇ ਇਲੈਕਸ਼ਨ ਵੀ ਲੜ ਚੁੱਕੇ ਨੇ, ਅਕਾਲੀ ਦਲ ਦੀ ਟਿਕਟ ਤੋਂ ਜਿਹੜੀ ਕਿ ਐਮਪੀ ਦੀ ਇਲੈਕਸ਼ਨ ਲੰਘ ਕੇ ਗਈ ਆ। ਝੂੰਦਾਂ ਸਾਹਿਬ, ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਢਿੱਲੋਂ ਸਾਹਿਬ, ਜੀ ਆਇਆਂ ਨੂੰ।
ਝੂੰਦਾਂ ਸਾਹਿਬ, ਜਿਵੇਂ ਅੱਜ ਦੀ ਜਿਹੜੀ ਚਰਚਾ ਬਣੀ ਹੋਈ ਆ, ਅਕਾਲੀ ਦਲ ਦੋ ਫਾੜ ਹੋ ਗਿਆ, ਕਿਵੇਂ ਦੇਖਦੇ ਹੋ? ਇੱਥੋਂ ਹੀ ਸ਼ੁਰੂ ਕਰ ਲਈਏ ਕਿਉਂਕਿ ਇਸ ਚਰਚਾ ਦੇ ਉੱਪਰ ਕਾਫੀ ਇੰਟਰਵਿਊਆਂ ਹੋ ਗਈਆਂ, ਪਰ ਤੁਹਾਡੇ ਨਾਲ ਗੱਲ ਅੱਜ ਪਹਿਲੀ ਵਾਰ ਹੋ ਰਹੀ ਹੈ।
ਦੇਖੋ, ਜਦੋਂ ਕੋਈ ਪਾਰਟੀ ਆ, ਘਰ ਆ, ਜਦੋਂ ਉਹ ਵੰਡਿਆ ਜਾਂਦਾ ਨੁਕਸਾਨ ਤਾਂ ਹੁੰਦਾ ਹੀ ਆ। ਅਸੀਂ ਉਹਨੂੰ ਚੰਗਾ ਤਾਂ ਨਹੀਂ ਕਹਿੰਦੇ, ਮਾੜਾ ਹੀ ਹੋਇਆ, ਮੰਦਭਾਗਾ ਹੀ ਆ। ਪਰੰਤੂ ਜਿਹੜੇ ਲੋਕ ਅੱਜ ਅੱਡ ਹੋਏ ਨੇ ਅਕਾਲੀ ਦਲ ਤੋਂ, ਉਹ ਕੋਈ ਕਿਸੇ ਸਿਧਾਂਤ ਕਰਕੇ ਨਹੀਂ ਹੋਏ, ਉਹ ਸਵਾਰਥ ਕਰਕੇ ਹੋਏ ਨੇ। ਔਰ ਸਾਰੇ ਜਦੋਂ ਅਕਾਲੀ ਦਲ ਦਾ ਚੰਗਾ ਸਮਾਂ ਸੀ, ਸਰਕਾਰਾਂ ਸੀ 2007 ਤੋਂ 17 ਤੱਕ, ਸਾਰੇ ਵਿੱਚ ਹੀ ਸੀ।
ਸਾਰੇ ਹਰ ਫੈਸਲੇ 'ਚ ਸ਼ਾਮਲ ਸੀ। ਠੀਕ ਆ, ਉਸ ਸਮੇਂ ਦੌਰਾਨ ਸਰਕਾਰ ਦੇ ਦੌਰਾਨ ਗਲਤੀਆਂ ਹੋਈਆਂ ਔਰ ਉਹਨਾਂ ਗਲਤੀਆਂ ਦੇ ਕਾਰਨ ਅਕਾਲੀ ਦਲ ਨੂੰ ਮਾੜਾ ਦੌਰ ਵੀ ਦੇਖਣਾ ਪਿਆ ਪਰੰਤੂ ਉਹਨਾਂ ਸਾਰੀਆਂ ਚੀਜ਼ਾਂ 'ਚੋਂ ਲੋਕ ਤਾਂ ਮੂਹਰਲੀਆਂ ਸਫਾਂ ਸੀ ਸਾਰੇ।
ਜੀ।
ਸੋ ਇਸ ਕਰਕੇ ਉਹ ਇਹ ਨਹੀਂ ਕਹਿ ਸਕਦੇ ਕੋਈ ਜੇ ਕੋਈ ਗਲਤੀਆਂ ਹੋਈਆਂ ਤਾਂ ਉਹ ਕਿਸੇ ਵਿਸ਼ੇਸ਼ ਵਿਅਕਤੀ ਦਾ ਕਸੂਰ ਹੈ ਜਾਂ ਇੱਕ ਬੰਦੇ ਦਾ ਕਸੂਰ ਹੈ। ਉਹ ਸਾਰੀ ਕਲੈਕਟਿਵ ਲੀਡਰਸ਼ਿਪ ਉਹਦੇ 'ਚ ਭਾਗੀਦਾਰ ਸੀ ਔਰ ਸਾਰਿਆਂ ਨੂੰ ਜ਼ਿੰਮੇਵਾਰੀ ਨੂੰ ਮੰਨ ਕੇ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਕਿ ਮੈਂ ਸਾਰੀਆਂ ਜਿਹੜੀਆਂ ਜੋ ਵੀ ਵਰਤਾਰਾ ਹੋਇਆ ਉਸ ਸਮੇਂ ਦੌਰਾਨ ਮੈਂ ਉਹ ਸਾਰਾ ਗਲਤੀਆਂ ਮੰਨ ਕੇ ਆਪਦੀ ਝੋਲੀ ਪਾਉਣਾ, ਤਾਂ ਉਹਨਾਂ ਨੂੰ ਵੀ ਉਹਨਾਂ ਚੀਜ਼ਾਂ ਦਾ ਅਹਿਸਾਸ ਕਰਨਾ ਚਾਹੀਦਾ ਔਰ ਉਸ ਤੋਂ ਬਾਅਦ ਸਾਰਿਆਂ ਨੂੰ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਾ ਚਾਹੀਦਾ। ਇਹ ਵੰਡੀਆਂ ਪਾ ਕੇ ਕੁਛ ਨਿਕਲਣਾ ਨਹੀਂ।
ਝੂੰਦਾਂ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਸਾਰੀਆਂ ਗਲਤੀਆਂ ਦਾ ਜਿਹੜਾ ਅਹਿਸਾਸ ਆ ਉਹ ਕਰਨਾ ਚਾਹੀਦਾ। ਜਦੋਂ ਅਸੀਂ ਚੰਦੂਮਾਜਰਾ ਸਾਹਿਬ ਨਾਲ ਮਿਲਦੇ ਹਾਂ ਜਾਂ ਢੀਂਡਸਾ ਸਾਹਿਬ ਨਾਲ ਮਿਲਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਅਫਸੋਸ ਆ ਕਿ ਅਸੀਂ ਉਦੋਂ ਆਵਾਜ਼ ਨਹੀਂ ਚੁੱਕ ਸਕੇ।
ਉਹ ਸਰਕਾਰ 'ਚ ਸੀਗੇ ਜੀ ਉਦੋਂ, ਫਿਰ ਆਵਾਜ਼ ਚੱਕ ਨਹੀਂ ਹੁੰਦੀ।
ਕੀ ਕੋਈ ਡਰ ਸੀ ਉਹਨਾਂ ਨੂੰ ਕਿਸੇ ਚੀਜ਼ ਦਾ?
ਸਰਕਾਰ ਦਾ ਆਨੰਦ ਮਾਣ ਰਹੇ ਸੀ, ਡਰ ਕਾਹਦਾ ਹੁੰਦਾ ਜੀ? ਸਰਕਾਰ ਥੋੜ੍ਹਾ ਛੱਡਣੀ ਸੀ ਕਿਸੇ ਨੇ।
ਜਿਵੇਂ ਤੁਸੀਂ ਹੁਣ ਕੋਰ ਕਮੇਟੀ ਦੀ ਜਿਹੜੀ ਨਵੀਂ ਮੈਂਬਰਸ਼ਿਪ ਉਹ ਵੀ ਜਾਰੀ ਕੀਤੀ ਆ, ਲਿਸਟ ਜਾਰੀ ਕੀਤੀ ਆ, ਤੁਸੀਂ ਵੀ ਉਸ ਦੇ ਇੱਕ ਮੈਂਬਰ ਹੋ ਕੋਰ ਕਮੇਟੀ ਦੇ, ਤਾਂ ਉਸ ਕਮੇਟੀਆਂ ਦੇ ਵਿੱਚੋਂ ਕੀ ਕੁਝ ਨਿਕਲਦਾ ਰਿਹਾ ਜਿਹੜੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਤੇ ਹੁਣ ਵੀ ਹੋਣਗੀਆਂ?
ਮੀਟਿੰਗਾਂ ਤਾਂ ਚਲੋ ਹਰ ਪਾਰਟੀ ਕੋਈ ਵੀ ਹੈ ਸੰਸਥਾ ਉਹਦੀਆਂ ਮੀਟਿੰਗਾਂ ਤਾਂ ਸਭ ਕੁਝ ਡਿਸਕਸ ਕਰਦੀ ਹੈ, ਜੋ ਵੀ ਕਮੀਆਂ ਪੇਸ਼ੀਆਂ ਔਰ ਭਵਿੱਖ 'ਚ ਆਪਾਂ ਕੀ ਰਣਨੀਤੀ ਤੈਅ ਕਰਨੀ, ਉਹ ਚੀਜ਼ਾਂ ਸਾਰੀਆਂ ਪਾਰਟੀਆਂ ਤੈਅ ਕਰਦੀਆਂ ਨੇ।
ਕੀ ਅਕਾਲੀ ਦਲ ਮੁੜ ਸਰਵਾਈਵ ਕਰੂਗਾ? ਜਿਹੜੀ ਅਕਾਲੀ ਦਲ ਦੀ ਜੋ ਸਥਿਤੀ ਆ ਹੁਣ, ਜਿਹੜੇ ਹਾਲਾਤਾਂ 'ਤੇ ਚਲਾ ਗਿਆ ਅਕਾਲੀ ਦਲ, ਕਿੱਥੇ ਅਕਾਲੀ ਦਲ ਦਾ ਦਬਦਬਾ ਹੁੰਦਾ ਸੀ ਪੰਜਾਬ ਦੇ ਵਿੱਚ ਤੇ ਅੱਜ ਇਕੱਲੀ ਬਠਿੰਡਾ ਸੀਟ ਰਹਿ ਗਿਆ ਅਕਾਲੀ ਦਲ।
ਚਲੋ ਚਿੰਤਤ ਤਾਂ ਅਸੀਂ ਵੀ ਹਾਂ ਸਾਰੇ ਇਸ ਗੱਲ ਬਾਰੇ, ਪਾਰਟੀ ਵੀ ਹੈ, ਵਰਕਰ ਵੀ ਨੇ, ਪਰੰਤੂ ਅਕਾਲੀ ਦਲ ਆ ਜਿਹੜਾ, ਅਕਾਲੀ ਦਲ ਇੱਕ ਵਿਚਾਰਧਾਰਾ, ਬਾਕੀ ਪਾਰਟੀਆਂ ਨਾਲੋਂ ਅਕਾਲੀ ਦਲ ਵੱਖਰੀ ਪਾਰਟੀ ਹੈ। ਅਕਾਲੀ ਦਲ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ, ਇੱਕ ਪੋਲੀਟੀਕਲ ਪਾਰਟੀ ਦੇ ਨਾਲ ਨਾਲ ਸਰਵਾਈਵ ਨਾ ਕਰਨ ਦਾ ਤਾਂ ਮਸਲਾ ਹੀ ਨਹੀਂ ਹੈ। ਅਕਾਲੀ ਦਲ ਨੇ ਤਾਂ ਸਰਵਾਈਵ ਰਹਿਣਾ ਹੀ ਰਹਿਣਾ। ਠੀਕ ਹੈ, ਜਿਹੜੀਆਂ ਅਸੀਂ ਸਾਤੋਂ ਕਮੀਆਂ ਪੇਸ਼ੀਆਂ ਰਹੀਆਂ, ਗਲਤੀਆਂ, ਜਾਂ ਕਿਤੇ ਅਸੀਂ ਆਪਦੇ ਏਜੰਡੇ ਤੋਂ ਭਟਕੇ ਜਾਂ ਕੋਈ ਸਾਡੋ ਕੰਮ ਕਰਦਿਆਂ ਤੋਂ ਗਲਤੀਆਂ ਹੋਈਆਂ ਸਰਕਾਰਾਂ 'ਚ, ਉਹਨਾਂ ਚੀਜ਼ਾਂ ਦਾ ਖਮਿਆਜ਼ਾ ਸਾਨੂੰ ਭੁਗਤਣਾ ਪਿਆ। ਉਹਨਾਂ ਚੀਜ਼ਾਂ ਦਾ ਸਾਰੀਆਂ ਦਾ ਅਹਿਸਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਜਾਂ ਜੋ ਵੀ ਅਕਾਲ ਤਖਤ ਸਾਹਿਬ ਹੁਕਮ ਕਰਦੇ, ਇੱਕ ਨਵੀਂ ਦਿਸ਼ਾ ਪਾਰਟੀ ਨੂੰ ਮਿਲੂਗੀ ਔਰ ਪਾਰਟੀ ਮਜ਼ਬੂਤ ਹੋ ਕੇ ਨਿਕਲੂਗੀ।
ਤੁਹਾਡੀ ਇੱਕ ਰਿਪੋਰਟ ਜਾਰੀ ਹੁੰਦੀ ਹੈ, ਜਨਤਕ ਹੁੰਦੀ ਆ, ਤੁਸੀਂ ਵੀ ਉਸ ਰਿਪੋਰਟ ਦੇ ਵਿੱਚ ਕਹਿੰਦੇ ਹੋ ਕਿ ਪ੍ਰਧਾਨ ਅਸਤੀਫਾ ਦੇਵੇ, ਇਸ ਤੋਂ ਬਾਅਦ ਗੁਜ਼ਾਰਾ ਨਹੀਂ ਹੈਗਾ।
ਉਹ ਸਮੁੱਚੀ ਲੀਡਰਸ਼ਿਪ ਦੀ ਗੱਲ ਸੀ, ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਸੀ। ਜੋ ਉਸ ਸਮੇਂ ਦੀ ਕਲੈਕਟਿਵ ਲੀਡਰਸ਼ਿਪ ਸੀ ਸਾਰੀ ਦੀ ਗੱਲ ਸੀ।
ਕਿ ਸਾਰੀ ਜਿਹੜੀ ਹਾਰ ਹੋਈ ਹੈ ਅਕਾਲੀ ਦਲ ਦੀ 2022 ਦੀਆਂ ਚੋਣਾਂ 'ਚ, ਉਹ 'ਚ ਸਮੁੱਚੀ ਲੀਡਰਸ਼ਿਪ ਸੀ ਜਿਹੜੀ, ਉਹਨੂੰ ਲੋਕਾਂ ਨੇ ਮਹਿਸੂਸ ਕੀਤਾ ਵੀ ਸਾਰੀ ਲੀਡਰਸ਼ਿਪ ਨੇ ਸਹੀ ਢੰਗ ਨਾਲ ਨਹੀਂ ਆਪਾਂ ਉਹਨੂੰ ਸਾਰੀ ਸਿਸਟਮ ਨੂੰ ਚੰਗੇ ਢੰਗ ਨਾਲ ਚਲਾ ਸਕੇ, ਜਿਸ ਕਰਕੇ ਸਾਡੀ ਹਾਰ ਹੋਈ ਹੈ। ਔਰ ਉਹ ਜਿਹੜੇ ਲੋਕ ਅੱਜ ਇਕੱਲੇ ਪਾਰਟੀ ਪ੍ਰਧਾਨ ਨੂੰ ਟਾਰਗੇਟ ਕਰਕੇ ਗੱਲ ਕਰਦੇ ਨੇ, ਔਰ ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ, ਉਹ ਜਿਹੜੀ ਸਾਡੀ ਕਮੇਟੀ ਬਣਾਈ ਸੀ, ਉਸ ਤੋਂ ਪਹਿਲਾਂ ਇੱਕ ਕਮੇਟੀ ਹੋਰ ਵੀ ਬਣਾਈ ਸੀ
ਜੀ,
16 ਮੈਂਬਰੀ, ਔਰ ਉਹ ਕਮੇਟੀ 'ਚੋਂ ਸਾਰੇ ਲੀਡਰ ਸੀ ਜਿਹੜੇ ਅੱਜ ਉੱਧਰ ਵੀ ਬੈਠੇ ਨੇ, ਕੁਛ ਇੱਧਰਲੇ ਵੀ ਸੀ, ਮੈਜੋਰਟੀ ਉੱਧਰ ਹੀ ਨੇ। ਔਰ ਜਦੋਂ ਉਹਨਾਂ ਨੇ ਆਪਦੀ ਪਹਿਲੀ ਮੀਟਿੰਗ ਕੀਤੀ ਤਾਂ ਉਹਨਾਂ ਨੇ ਆਪ ਹੀ ਇਹ ਫੈਸਲਾ ਕੀਤਾ ਕਿ ਆਪਣੀ ਕਮੇਟੀ ਨੂੰ ਕਿਸੇ ਨੇ ਮੰਨਣਾ ਨਹੀਂ, ਕਿਉਂਕਿ ਆਪਾਂ ਨੂੰ ਲੋਕ ਕਸੂਰਵਾਰ ਮੰਨਦੇ ਨੇ। ਆਪਾਂ ਬਤੌਰ ਲੀਡਰਸ਼ਿਪ ਸਾਰੀਆਂ ਉਹਨਾਂ ਗਲਤੀਆਂ ਸ਼ਾਮਲ ਆ ਜਿਹੜੀਆਂ ਲੋਕ ਮਹਿਸੂਸ ਕਰਦੇ ਨੇ ਕਿ ਪਾਰਟੀ ਹਾਰੀ ਹੈ। ਔਰ ਉਹਨਾਂ ਨੇ ਆਪ ਹੀ ਕਿਹਾ ਜਿਹੜੀ ਕਮੇਟੀ ਬਣਾਈ ਸੀ ਕਿ ਆਪਾਂ ਨਵੀਂ ਕਮੇਟੀ ਬਣਾਓ, ਫਿਰ ਸਾਡੀ ਕਮੇਟੀ ਬਣਾਈ ਗਈ ਸੀ। ਸੋ ਇਸ ਕਰਕੇ ਉਹ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਅਸੀਂ ਕਲੈਕਟਿਵਲੀ ਸਾਰੇ ਕਸੂਰਵਾਰ ਹਾਂ ਔਰ ਕਲੈਕਟਿਵਲੀ ਪਾਰਟੀ ਡਿਸੀਜਨ ਲੈਂਦੀ ਹੈ, ਕਲੈਕਟਿਵਲੀ ਉਹ ਸਾਰੇ ਜ਼ਿੰਮੇਵਾਰ ਸੀ।
ਸਭ ਤੋਂ ਵੱਡਾ ਹੀ ਕਮੀ ਕਿੱਥੇ ਮੰਨਦੇ ਹੋ ਜਿਹੜੀ ਪਾਰਟੀ ਇਸ ਹਾਸ਼ੀਏ 'ਤੇ ਚਲੀ ਜਾਣਾ, ਪਾਰਟੀ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਣਾ ਪਾਰਟੀ ਦਾ, ਜਾਂ ਜਿਹੜਾ ਕਿ ਪਾਰਟੀ ਦੇ ਕੋਲ ਇੱਕ MP ਰਹਿ ਜਾਣਾ ਅਤੇ MLA ਦੀ ਗੱਲ ਕਰੀਏ ਤਾਂ 3 MLA ਰਹਿ ਜਾਣੇ।
ਵੰਡਿਆ ਜਾਣਾ ਜਿਹੜਾ ਹੁਣ ਪਾਰਟੀ ਦਾ ਵੰਡਿਆ ਜਾਣਾ, ਇਹ ਤਾਂ ਸਵਾਰਥ ਵਾਲੀ ਗੱਲ ਹੈ। ਇਹਦੇ 'ਚ ਕੋਈ ਜੇ ਆਪਾਂ ਕਹੀਏ ਕੋਈ ਸਿਧਾਂਤਕ ਗੱਲ ਨਹੀਂ ਹੈ ਇਹਦੇ 'ਚ। ਹਾਸ਼ੀਏ 'ਤੇ ਚਲੇ ਜਾਣਾ ਪਾਰਟੀ ਦਾ, ਇਹਦੇ 'ਚ ਪਾਰਟੀ ਦੀਆਂ ਗਲਤੀਆਂ ਜ਼ਰੂਰ ਨੇ, ਪਾਰਟੀ ਤੋਂ ਕਮੀਆਂ ਰਹੀਆਂ ਔਰ ਉਹਨਾਂ ਕਮੀਆਂ ਕਰਕੇ ਸਾਨੂੰ ਇਹ ਖਮਿਆਜਾ ਭੁਗਤਣਾ ਪਿਆ। ਉਹਦੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੋਂ ਲੈ ਕੇ ਉਹ ਚੀਜ਼ਾਂ, ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ 'ਚ ਅਕਾਲੀ ਦਲ ਦਾ ਕੋਈ ਰੋਲ ਨਹੀਂ ਔਰ ਨਾ ਸੰਗਤ ਮੰਨਦੀ ਹੈ ਇਸ ਗੱਲ ਨੂੰ ਵੀ ਅਕਾਲੀ ਦਲ ਦਾ ਕੋਈ ਰੋਲ ਹੈ, ਪਰੰਤੂ ਉਹ ਸਹੀ ਢੰਗ ਨਾਲ ਹੈਂਡਲ ਨਹੀਂ ਹੋ ਸਕਿਆ। ਦੋਸ਼ੀਆਂ ਨੂੰ ਅਸੀਂ ਉਸ ਹੱਦ ਤੱਕ ਨਹੀਂ ਪਹੁੰਚਾ ਸਕੇ, ਸਜ਼ਾਵਾਂ ਦੇਣ 'ਚ ਕਾਮਯਾਬ ਨਹੀਂ ਹੋ ਸਕੇ, ਜਿਹਦੇ ਕਰਕੇ ਸਾਨੂੰ ਉਹ ਖਮਿਆਜਾ ਭੁਗਤਣਾ ਪਿਆ। ਸੌ ਸੰਗਤ ਉਸ ਗੱਲ ਦਾ, ਕਿਉਂਕਿ ਜਿਹਦਾ ਅਸੀਂ ਪੰਥਕ ਜਮਾਤ ਆ, ਕਾਂਗਰਸ ਨੇ ਕਿੱਡੇ ਕਿੱਡੇ ਜ਼ੁਲਮ ਕੀਤੇ ਨੇ, ਉਹਨੂੰ ਲੋਕ ਦੋਸ਼ੀ ਨਹੀਂ ਮੰਨਦੇ। ਕਿਉਂ ਨਹੀਂ ਮੰਨਦੇ? ਕਿਉਂਕਿ ਉਹ ਦੁਸ਼ਮਣ ਜਮਾਤ ਆ। ਸਾਡਾ ਜਿਹੜਾ ਹੈ ਅਕਾਲੀ ਦਲ ਤੋਂ ਨਿੱਕੀ ਗਲਤੀ ਵੀ ਕਦੇ ਮਾਫੀਯੋਗ ਨਹੀਂ ਹੋ ਸਕਦੀ। ਸੋ ਇਸ ਕਰਕੇ ਉਹ ਗਲਤੀਆਂ ਸਾਤੋਂ ਜਿਹੜੀਆਂ ਹੋਈਆਂ ਉਹਨਾਂ ਨੂੰ ਅਸੀਂ ਨਹੀਂ ਢੰਗ ਨਾਲ ਪ੍ਰੋਪਰਲੀ ਹੈਂਡਲ ਕਰ ਸਕੇ, ਜਿਸ ਕਰਕੇ ਸਾਡਾ ਨੁਕਸਾਨ ਹੋਇਆ। ਲੋਕ ਅੱਜ ਇਹ ਵੀ ਮਹਿਸੂਸ ਕਰਦੇ ਨੇ ਕਿ ਅਕਾਲੀ ਦਲ ਤੋਂ ਬਿਨਾਂ, ਖੇਤਰੀ ਪਾਰਟੀ ਤੋਂ ਬਿਨਾਂ ਪੰਜਾਬ ਔਰ ਸਿੱਖ ਕੌਮ ਦਾ, ਘੱਟ ਗਿਣਤੀਆਂ ਦਾ ਕੋਈ ਚਾਰਾ ਨਹੀਂ ਹੈ। ਔਰ ਲੋਕ ਤੁਸੀਂ ਦੇਖੋਗੇ ਕਿ ਦੁਬਾਰਾ ਵਾਪਸੀ ਹੋਊਗੀ।
ਲੋਕ ਇਹ ਵੀ ਸੋਚਦੇ ਨੇ ਕਿ ਅਸੀਂ ਕਿਹੜੇ ਅਕਾਲੀ ਦਲ ਨੂੰ ਚੁਣੀਏ, ਸਿਮਰਨਜੀਤ ਸਿੰਘ ਮਾਨ ਵਾਲੇ ਅਕਾਲੀ ਦਲ ਨੂੰ ਚੁਣੀਏ ਜਾਂ ਫਿਰ ਜਿਹੜਾ ਹੁਣ ਨਵਾਂ ਅਕਾਲੀ ਦਲ ਚੱਲਿਆ ਜਿਹੜੇ ਕਹਿੰਦੇ ਨੇ ਕਿ ਅਸੀਂ ਸੁਧਾਰ ਕਰਾਂਗੇ ਅਕਾਲੀ ਦਲ ਦੇ ਵਿੱਚ, ਜਾਂ ਫਿਰ ਤੁਹਾਡੇ ਵਾਲੇ ਅਕਾਲੀ ਦਲ ਨੂੰ ਚੁਣਨ।
ਇਹ ਸੰਗਤ, ਅਕਾਲੀ ਦਲ ਤਾਂ ਹਮੇਸ਼ਾ ਇੱਕੋ ਹੀ ਰਿਹਾ, ਬਣੀ ਜਿੰਨੇ ਮਰਜ਼ੀ ਜਾਣ, ਲੋਕਾਂ ਨੇ ਹਮੇਸ਼ਾ ਮੁੱਖ ਧਾਰਾ ਦਾ ਜਿਹੜਾ ਅਕਾਲੀ ਦਲ ਉਹਦੇ ਨਾਲ ਹੀ ਰਹੇ ਨੇ। ਸੋ ਅਸੀਂ ਉਹਨੂੰ ਨਵੇਂ ਰੂਪ 'ਚ ਸਾਰੀਆਂ ਆਪਣੀਆਂ ਨਿੱਕੀਆਂ ਮੋਟੀਆਂ ਕਮੀਆਂ ਨੂੰ ਦੂਰ ਕਰਕੇ ਆਵਾਂਗੇ।
ਤੁਸੀਂ ਮੰਨਦੇ ਹੋ ਵੀ ਤੁਸੀਂ ਮੁੱਖ ਧਾਰਾ ਦੇ ਅਕਾਲੀ ਦਲ ਨਾਲ ਸੰਬੰਧਿਤ ਹੋ? ਕਿਉਂਕਿ ਇੱਕ ਟਾਈਮ ਐਲਾਨ ਹੋਇਆ ਕਿ ਜਿਹੜਾ ਅਕਾਲੀ ਦਲ ਆ, ਮੋਗੇ ਦੇ ਵਿੱਚ ਕਾਨਫਰੰਸ ਹੁੰਦੀ ਹੈ ਕਿ ਬਾਦਲ ਸਾਹਿਬ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ ਇਹ ਪੰਜਾਬੀ ਪਾਰਟੀ ਆ।
ਨਹੀਂ, ਪੰਜਾਬੀ ਦੇਖੋ, ਪੰਜਾਬ ਅਕਾਲੀ ਦਲ ਮੁੱਖ ਰੂਪ ਵਿੱਚ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ। ਅਸੀਂ ਪੰਜਾਬ 'ਚ ਚੋਣਾਂ ਲੜਦੇ ਹਾਂ, ਪੰਜਾਬ 'ਚ ਹਰ ਵਰਗ ਰਹਿੰਦਾ, ਮੁਸਲਿਮ ਵੀਰ ਵੀ ਰਹਿੰਦੇ ਨੇ, ਹਿੰਦੂ ਵੀ ਬਹੁਤ ਵੱਡੀ ਗਿਣਤੀ 'ਚ ਨੇ। ਵੋਟ ਤਾਂ ਆਪਾਂ ਸਾਰਿਆਂ ਦੀ ਲੈਣੀ ਹੈ। ਉਹ ਇੱਕ ਵੱਖਰਾ ਵਿਸ਼ਾ ਹੈ ਕਿ ਸਾਰੇ ਵਰਗਾਂ ਨੂੰ ਨਾਲ ਲੈ ਕੇ, ਦੇਖੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਿੰਨੀ ਆਬਾਦੀ ਸੀ ਸਿੱਖਾਂ ਦੀ ਉਸ ਰਾਜ 'ਚ? ਮੈਜੋਰਟੀ ਦੀ ਤਾਂ ਗੱਲ ਹੀ ਛੱਡੋ, 25 ਪੈਸੇ ਵੀ ਨਹੀਂ ਸੀ। ਤਕਰੀਬਨ ਮੇਰਾ ਖਿਆਲ 15 ਪਤਾ ਨਹੀਂ 17% ਸਿੱਖ ਪੋਪੂਲੇਸ਼ਨ ਸੀ।
ਡੇਰਾ ਪ੍ਰੇਮੀਆਂ ਦੇ ਨਾਲ ਸੰਬੰਧਿਤ
ਤੇ ਉਹ ਉਦੋਂ ਉਹ ਰਾਜ ਭਾਗ ਸਿੱਖ ਰਾਜ ਗਿਣਿਆ ਜਾਂਦਾ ਸੀ, ਪਰੰਤੂ ਸਾਰਿਆਂ ਨੂੰ ਦੇ ਨਾਲ ਲੈ ਕੇ ਚੱਲਦੇ ਸੀ। ਸਾਰੇ ਉਹਨਾਂ ਦੇ ਵਜ਼ੀਰ ਮੁਸਲਿਮ ਸੀ, ਈਵਨ ਈਸਾਈ ਵੀ ਸੀ, ਔਰ ਇਸ ਦੇ ਨਾਲ ਨਾਲ ਹਿੰਦੂ ਵੀਰ ਸੀ, ਔਰ ਸਾਰਿਆਂ ਦਾ ਰਾਜ ਭਾਗ ਸੀ। ਉੱਥੇ ਮਸਜਿਦਾਂ ਨੂੰ ਵੀ ਜ਼ਮੀਨਾਂ ਲਵਾਈਆਂ ਗਈਆਂ ਉਹਨਾਂ ਦੇ ਰਾਜ 'ਚ, ਮੰਦਰਾਂ ਨੂੰ ਵੀ ਦਿੱਤੀਆਂ ਗਈਆਂ, ਗੁਰਦੁਆਰਾ ਸਾਹਿਬਾਂ ਨੂੰ ਵੀ ਦਿੱਤੀਆਂ ਗਈਆਂ, ਕਿਸੇ ਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ। ਉਸ ਤਰ੍ਹਾਂ ਦਾ ਰਾਜ ਅਸੀਂ ਅੱਜ ਵੀ ਅਕਾਲੀ ਦਲ ਉਸ ਤਰ੍ਹਾਂ ਦੇ ਰਾਜ ਦੀ ਕਲਪਨਾ ਕਰਦਾ।
ਉਹਨਾਂ ਦੇ ਰਾਜ ਦੇ ਵਿੱਚ ਝੂੰਦਾਂ ਸਾਹਿਬ, ਉਹਨਾਂ ਦੇ ਰਾਜ ਦੇ ਵਿੱਚ ਸੌਦਾ ਸਾਧ ਵਰਗਿਆਂ ਨੂੰ ਮਾਫੀਆਂ ਤਾਂ ਨਹੀਂ ਦਿੱਤੀਆਂ ਗਈਆਂ?
ਪਰ ਉਹ ਉਹਨਾਂ ਚੀਜ਼ਾਂ ਦਾ ਉਹ ਗਲਤੀ ਨੂੰ ਤਾਂ ਅਸੀਂ ਮੰਨਦੇ ਹੀ ਹਾਂ। ਜੇ ਕਿਤੇ ਮਾਫੀ ਤਾਂ ਦੇਖੋ ਜਥੇਦਾਰ ਅਕਾਲ ਤਖਤ ਸਾਹਿਬ ਨੇ ਉਹਨਾਂ ਦੇ ਪ੍ਰੋਟੋਕੋਲ ਆ, ਉਹਨਾਂ ਦਾ ਉਹਦਾ ਜਵਾਬ ਉਹਦੇ 'ਤੇ ਨਹੀਂ ਮੈਂ ਕੋਈ ਕਮੈਂਟ ਕਰਨਾ ਚਾਹੁੰਦਾ। ਅਕਾਲੀ ਦਲ ਨੇ ਜੋ ਕੀਤਾ, ਅਕਾਲੀ ਦਲ ਨੇ ਜਿਹੜੀ ਉਸ ਸਮੇਂ 2017 ਦੀਆਂ ਚੋਣਾਂ 'ਚ ਜਿਹੜੀ ਇਹ ਸਾਨੂੰ ਉਹਨਾਂ ਨੇ ਸਪੋਰਟ ਦਿੱਤੀ ਚੋਣਾਂ ਦੇ ਦੌਰਾਨ, ਉਹ ਗਲਤੀ ਸੀ ਅਕਾਲੀ ਦਲ ਦੀ ਜਿਹੜੀ ਨਹੀਂ ਸੀ ਲੈਣੀ ਚਾਹੀਦੀ, ਉਹ ਅਸੀਂ ਗਲਤੀ, ਸਾਤੋਂ ਗਲਤੀ ਹੋਈ ਹੈ।
ਡੇਰਾ ਪ੍ਰੇਮੀ ਪ੍ਰਦੀਪ ਕਲੇਰ ਇਹ ਕਹਿੰਦੇ ਨੇ, ਇੱਕ ਇੰਟਰਵਿਊ ਉਹਨਾਂ ਦਾ ਵਾਇਰਲ ਹੁੰਦਾ ਪਿਛਲੇ ਦਿਨਾਂ ਦੇ ਦੌਰਾਨ ਸੈਟੇਲਾਈਟ ਚੈਨਲ ਦੇ ਉੱਪਰ ਵੀ, ਉਹ ਕਹਿੰਦੇ ਕਿ ਮਾਫੀ ਦੀ ਤਾਂ ਕਿਤੇ ਜ਼ਿਕਰ ਹੀ ਨਹੀਂ ਹੋਇਆ, ਕਹਿੰਦੇ ਉਹ ਤਾਂ ਆਪਦੇ ਕੋਲੋਂ ਹੀ ਇੱਕ ਚਿੱਠੀ ਲਿਖ ਕੇ ਭੇਜੀ ਗਈ ਆ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਵੀ ਗੁਰਸਿੱਖ ਬੰਦੇ ਹੋ, ਹੋਰ ਮੈਂ ਚੈਨਲਾਂ ਨਾਲ ਵੀ ਬੜਿਆਂ ਨਾਲ ਗੱਲ ਕਰਦਾ, ਬੜੇ ਬੁੱਧੀਜੀਵੀਆਂ ਨਾਲ, ਲੀਡਰਸ਼ਿਪ ਲੋਕ ਵੀ ਗੱਲਾਂ ਕਰਦੇ ਨੇ।
ਹੂੰ
ਪ੍ਰਦੀਪ ਕਲੇਰ ਉਹ ਬੰਦਾ ਜਿਹੜਾ ਅੱਜ ਸਮੁੱਚੀ ਮਾਨਵਤਾ ਦੀਆਂ ਅੱਖਾਂ 'ਚ ਰੜਕਦਾ, ਜਿਹੜੇ ਬੰਦੇ 'ਤੇ ਸਿੱਧੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਦੋਸ਼ ਹੈ, ਆਪਾਂ ਉਹਦੀਆਂ ਗੱਲਾਂ 'ਤੇ ਇਤਬਾਰ ਕਰੀਏ, ਇਦੋਂ ਮਾੜਾ ਬੰਦਾ ਹੋ ਸਕਦਾ ਕੋਈ?
ਹੂੰ ਹੂੰ
ਜਿਹੜਾ ਬੰਦਾ ਇਹ ਐਡਮਿਟ ਕਰਦਾ ਕਿ ਮੈਨੂੰ ਬਾਬੇ ਨੇ ਅਤੇ ਹਨੀਪ੍ਰੀਤ ਨੇ ਕਿਹਾ ਵੀ ਬੇਅਦਬੀ ਕਰੋ, ਉਹਦੇ ਬਿਆਨ ਨੇ, ਅਤੇ ਉਸ ਬੰਦੇ ਦੀਆਂ ਗੱਲਾਂ 'ਤੇ ਆਪਾਂ ਇਤਬਾਰ ਸੁਣੀ ਜਾਈਏ ਆਪਾਂ ਉਸ ਬੰਦੇ ਦੀਆਂ।
ਹੂੰ
ਮੈਂ ਸਮਝਦਾ ਇਹ ਤੋਂ ਬਦਕਿਸਮਤੀ ਪੰਜਾਬ ਦੀ ਸਿੱਖ ਕੌਮ ਦੀ ਹੋ ਨਹੀਂ ਸਕਦੀ। ਸਾਨੂੰ ਮੈਂ ਕਹਿੰਦਾ ਕਿਸੇ ਨੂੰ ਆਪਾਂ ਦੋਸ਼ੀ ਮੰਨੋ, ਕਿਸੇ ਨੂੰ ਨਾ ਮੰਨੋ, ਘੱਟ ਤੋਂ ਘੱਟ ਇਹੋ ਜਿਹੇ ਗੰਦੇ ਬੰਦੇ ਦੀਆਂ ਗੱਲਾਂ 'ਤੇ ਆਪਾਂ ਯਕੀਨ ਨਾ ਕਰੀਏ ਜਿਹੜਾ ਇਸ ਹੱਦ ਤੱਕ ਜਾ ਸਕਦਾ, ਉਹ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ?
ਖੱਟੜਾ ਸਾਹਿਬ ਦੇ ਬਿਆਨ ਵੀ ਕਾਫੀ ਆ ਰਹੇ ਨੇ।
ਮੈਂ ਸੁਣੀ ਨਹੀਂ ਉਹਨਾਂ ਦੀ ਇੰਟਰਵਿਊ।
ਉਹ ਵੀ ਕਹਿੰਦੇ ਨੇ, ਕਹਿੰਦੇ ਕਿ ਬੇਅਦਬੀ ਦੇ 5 ਕੇਸ ਸੀ, ਪੰਜਾਂ ਦੇ ਵਿੱਚੋਂ 3 CBI ਨੂੰ ਹੈਂਡਲ ਕਰਤੇ ਤੇ 2 ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਰ ਰਹੇ ਸੀ।
ਉਹਨਾਂ ਨੇ ਇਹ ਵੀ ਕਿਹਾ ਵੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿ ਕੇ 2 ਕੇਸ ਰੱਖੇ ਨੇ, ਇਹ ਕਿਹਾ ਉਹਨਾਂ ਨੇ ਨਾਲ, ਉਹ ਵੀ ਸੁਣਿਆ ਤੁਸੀਂ?
ਹੂੰ ਹੂੰ ਬਿਲਕੁਲ।
ਹਾਂ, ਉਹਨਾਂ ਨੇ ਇਹ ਵੀ ਕਿਹਾ ਵੀ 2 ਕੇਸ ਮੈਂ ਕਹਿ ਕੇ ਰਖਾਏ ਨੇ। ਫਿਰ ਇਹਦਾ ਜਵਾਬ ਉਹਨਾਂ ਨੂੰ ਪੁੱਛੋ ਨਾ ਜੀ ਉਹਨਾਂ ਨੇ 2 ਕਿਉਂ ਰਖਾਏ।
ਨਹੀਂ, ਤੁਸੀਂ ਸਰਕਾਰ ਤੁਹਾਡੀ ਪੁਲਿਸ ਸੁਮੇਧ ਸੈਣੀ ਵਰਗਿਆਂ ਨੂੰ DGP ਲਾਉਣਾ, ਇਜ਼ਹਾਰ ਆਲਮ ਵਰਗਿਆਂ ਨੂੰ ਟਿਕਟਾਂ ਦੇਣੀਆਂ, ਸਿੱਖ ਕੌਮ ਦਾ ਜਿਹੜਾ ਜਿਨ੍ਹਾਂ ਨੇ ਘਾਣ ਕੀਤਾ, ਤੁਸੀਂ ਅੱਜ ਕਹਿੰਦੇ ਹੋ ਅਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਹਾਂ, ਹਰੇਕ ਥਾਂ 'ਤੇ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਦੇ ਵਿੱਚ ਵੀ ਤੁਸੀਂ ਇਹੀ ਜਿਹੜਾ ਕਿ ਐਲਾਨ ਕਰਦੇ ਹੋ।
DGP Saini ਨੂੰ ਲਾਉਣਾ ਬਿਲਕੁਲ ਗਲਤੀ ਸੀ, ਬਿਲਕੁਲ ਸਰਕਾਰ ਸਮੇਂ ਗਲਤ ਕੰਮ ਹੋਇਆ। ਔਰ ਇਜ਼ਹਾਰ ਆਲਮ ਨੂੰ ਜਿਹੜੇ ਲੈ ਕੇ ਆਏ ਨੇ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਉਹ ਕੌਣ ਲੈ ਕੇ ਆਇਆ, ਆਪਣੇ ਜ਼ਿਲ੍ਹੇ ਵਾਲੇ ਲੈ ਕੇ ਆਏ ਸੀ, ਉਹਨਾਂ ਦਾ ਜਵਾਬ ਉਹਨਾਂ ਤੋਂ ਲੈ ਲਿਓ। ਉਹ ਪਬਲਿਕਲੀ ਐਡਮਿਟ ਵੀ ਕਰਦੇ ਨੇ ਵੀ ਅਸੀਂ ਲੈ ਕੇ ਆਏ ਸੀ।
ਹੁਣ ਆਉਣ ਵਾਲਾ ਸਮਾਂ ਕੀ ਆ ਅਕਾਲੀ ਦਲ ਦਾ, ਆਉਣ ਵਾਲਾ ਭਵਿੱਖ ਕੀ ਆ?
ਦੇਖੋ, ਅਸੀਂ ਤਾਂ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਔਰ ਪੰਥ ਦਾ ਅਕਾਲੀ ਦਲ ਬਿਨਾਂ ਗੁਜ਼ਾਰਾ ਨਹੀਂ। ਠੀਕ ਹੈ, ਕਿਤੇ ਨਾ ਕਿਤੇ ਕਮੀਆਂ ਸਾਤੋਂ ਰਹਿ ਗਈਆਂ, ਪਰ ਅੱਜ ਸਿੱਖਾਂ ਦੀ, ਪੰਜਾਬ ਦੀ ਔਰ ਘੱਟ ਗਿਣਤੀਆਂ ਦੀ ਗੱਲ ਖੁੱਲ੍ਹ ਕੇ ਕਿਸੇ ਨੇ ਕਰਨੀ ਨਹੀਂ ਅਕਾਲੀ ਦਲ ਤੋਂ ਬਿਨਾਂ। ਇਸ ਕਰਕੇ ਸੰਗਤ ਨੂੰ ਇਹੀ ਬੇਨਤੀ ਹੈ, ਅਸੀਂ ਅਕਾਲ ਤਖਤ ਸਾਹਿਬ 'ਤੇ ਨਿਮਾਣੇ ਸਿੱਖ ਵਜੋਂ ਬਾਦਲ ਸਾਹਿਬ ਪੇਸ਼ ਹੋਣਗੇ, ਜੋ ਵੀ ਅਕਾਲ ਤਖਤ ਸਾਹਿਬ ਹੁਕਮ ਕਰਨਗੇ ਉਹਨਾਂ ਸਾਰੀਆਂ ਗਲਤੀਆਂ ਨੂੰ ਝੋਲੀ ਪਾ ਕੇ, ਉਹਨਾਂ ਨੇ ਅੱਜ ਸਟੇਟਮੈਂਟ ਵੀ ਦਿੱਤੀ ਹੈ, ਝੋਲੀ ਪਾਵਾਂਗੇ ਔਰ ਉਸ ਤੋਂ ਬਾਅਦ ਇਹ ਪਹਿਰਾ ਵੀ ਦੇਵਾਂਗੇ, ਇਹ ਪ੍ਰਣ ਵੀ ਲਵਾਂਗੇ ਕਿ ਪੰਥ ਔਰ ਪੰਜਾਬ ਨੂੰ, ਘੱਟ ਗਿਣਤੀਆਂ ਨੂੰ ਸਮਰਪਿਤ ਰਾਜਨੀਤੀ ਹੈ ਜਿਹੜੀ ਉਹ ਕੀਤੀ ਜਾਊਗੀ। ਅਗਲੀਆਂ ਗਲਤੀਆਂ, ਪਿਛਲੀਆਂ ਗਲਤੀਆਂ ਦੀ ਸੰਗਤ ਤੋਂ ਖਿਮਾ ਮੰਗਾਂਗੇ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੁਛ ਵਾਪਰਿਆ ਅਕਾਲੀ ਦਲ ਦੇ ਨਾਲ, ਉਸ ਦੇ ਉੱਪਰ ਜਿਵੇਂ ਕਹਿੰਦੇ ਹੁੰਦੇ ਆ ਕਿ ਗਾਂਹ ਚੱਲੋਗੇ, ਅਗਲੇ ਪਾਸੇ ਨੂੰ ਵਧੋ?
ਨਹੀਂ, ਮਿੱਟੀ ਨਹੀਂ ਪਾਵਾਂਗੇ, ਗਲਤੀਆਂ ਮੰਨਾਂਗੇ, ਗਲਤੀ ਦਾ ਅਹਿਸਾਸ ਕਰਾਂਗੇ, ਮਨੋਂ ਗਲਤੀਆਂ ਮੰਨ ਕੇ ਇੱਕ ਨਵੇਂ ਰੂਪ 'ਚ ਲੋਕਾਂ ਦੇ ਸਾਹਮਣੇ ਆਵਾਂਗੇ।
ਲੋਕ ਜੁੜਨਗੇ ਤੁਹਾਡੇ ਨਾਲ?
ਇਹ ਉਮੀਦ ਰੱਖਾਂਗੇ। ਗਲਤੀਆਂ ਤਾਂ ਅਕਾਲ ਪੁਰਖ ਵੀ ਮਾਫ ਕਰ ਦਿੰਦਾ, ਸੰਗਤ ਵੀ ਮਾਫ ਕਰ ਦਿੰਦੀ ਹੈ।
ਪੰਜਾਬ ਬਚਾਓ ਯਾਤਰਾ ਕੱਢੀ ਗਈ, ਪੰਜਾਬ ਬਚਾਓ ਯਾਤਰਾ ਦੇ ਵਿੱਚ ਬੜੇ ਵੱਡੇ ਨਾਅਰੇ ਲੱਗੇ, ਬੜਾ ਕੁਛ ਤੁਹਾਡਾ ਸਵਾਗਤ ਵੀ ਕਰਦੇ ਰਹੇ ਲੋਕ, ਪਰ ਇਲੈਕਸ਼ਨਾਂ ਸਮੇਂ ਲੋਕਾਂ ਨੇ ਫੇਰ ਮੁੱਖ ਮੋੜ ਲਿਆ।
ਚਲੋ, ਕਿਤੇ ਨਾ ਕਿਤੇ ਦੇਖੋ, ਸੰਗਤ ਨੂੰ ਤਾਂ ਨਹੀਂ ਆਪਾਂ ਕਸੂਰਵਾਰ ਠਹਿਰਾ ਸਕਦੇ, ਕਮੀਆਂ ਤਾਂ ਕਿਤੇ ਨਾ ਕਿਤੇ ਸਾਤੋਂ ਵੀ ਰਹੀਆਂ ਹੋਣਗੀਆਂ। ਅਸੀਂ ਤਾਂ ਆਪਦੀਆਂ ਗਲਤੀਆਂ ਮੰਨਾਂਗੇ ਵੀ ਉਹ ਗਲਤੀਆਂ ਸੁਧਾਰ ਕੇ ਤੁਰਾਂਗੇ।
ਕਿਹੜੀ ਲੀਡਰਸ਼ਿਪ ਨੂੰ ਅੱਗੇ ਲਾ ਕੇ ਚੱਲੋਗੇ ਵੀ ਚਲੋ ਆਹ ਲੀਡਰਸ਼ਿਪ 'ਤੇ ਥੋੜ੍ਹਾ ਬਹੁਤਾ ਵਿਸ਼ਵਾਸ ਕਰ ਸਕਦੇ ਨੇ ਲੋਕ?
ਉਹ ਤਾਂ ਪਾਰਟੀ ਡਿਸੀਜਨ ਹੈ, ਪਾਰਟੀ ਨੇ ਡਿਸਾਈਡ ਕਰਨਾ ਹੁੰਦਾ। ਪਾਰਟੀ ਜਦੋਂ ਬੈਠੂਗੀ, ਸਾਰੇ ਪਾਰਟੀ ਦੇ ਵੱਖਰੇ ਵੱਖਰੇ ਵਿੰਗ ਨੇ, ਵੱਖ ਵੱਖ ਕੋਰ ਕਮੇਟੀ ਹੈ, ਵਰਕਿੰਗ ਕਮੇਟੀ ਹੈ, ਜ਼ਿਲ੍ਹਾ ਪ੍ਰਧਾਨ ਨੇ, ਡੈਲੀਗੇਟ ਇਜਲਾਸ ਹੈ, ਸ਼੍ਰੋਮਣੀ ਕਮੇਟੀ ਮੈਂਬਰ ਨੇ, ਸਾਰੇ ਜਿਵੇਂ ਸਮੁੱਚੀ ਲੀਡਰਸ਼ਿਪ ਪੰਜਾਬ ਦੀ ਅਕਾਲੀ ਦਲ ਲੀਡਰਸ਼ਿਪ ਜੋ ਚਾਹੂਗੀ ਉਸ ਢੰਗ ਨਾਲ ਪਾਰਟੀ ਕੰਮ ਕਰੂ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਐਡਵੋਕੇਟ ਸਰਦਾਰ ਇਕਬਾਲ ਸਿੰਘ ਝੂੰਦਾਂ ਹੋਰਾਂ ਦੇ ਨਾਲ ਕਰ ਰਹੇ ਸੀ।
ਧੰਨਵਾਦ।
ਤਾਂ ਇਸ ਮੁਲਾਕਾਤ ਦੇ ਵਿੱਚੋਂ ਜਿੰਨੀ ਕੁ ਗੱਲ ਹੋਈ ਆ ਉਨੀ ਕੁ ਤੁਹਾਡੇ ਸਾਹਮਣੇ ਰੱਖੀ ਆ। ਤਾਂ ਤੁਸੀਂ ਜੁੜੇ ਰਹਿਣਾ INDOZ TV ਦੇ ਨਾਲ। ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਆ ਤੇ ਸਾਡੀਆਂ ਇੰਟਰਵਿਊਆਂ ਵੀ ਲਗਾਤਾਰ ਜਾਰੀ ਰਹਿਣਗੀਆਂ। ਤਾਂ ਮਿਲਦੇ ਹਾਂ ਨਵੀਂ ਇੰਟਰਵਿਊ ਤੇ ਨਵੇਂ ਲੀਡਰ ਦੇ ਨਾਲ, ਨਵੇਂ ਮੈਂਬਰਸ਼ਿਪ ਦੇ ਨਾਲ। ਤਾਂ ਤੁਸੀਂ ਜੁੜੇ ਰਹਿਣਾ INDOZ TV ਦੇ ਨਾਲ। ਚਰਚਾ ਬਣੀ ਹੋਈ ਆ ਅਕਾਲੀ ਦਲ ਦੋ ਫਾੜ ਹੋ ਗਿਆ।
ਜਦੋਂ ਕੋਈ ਪਾਰਟੀ ਆ, ਘਰ ਆ, ਜਦੋਂ ਉਹ ਵੰਡਿਆ ਜਾਂਦਾ ਨੁਕਸਾਨ ਤਾਂ ਹੁੰਦਾ ਹੀ ਆ। ਅਸੀਂ ਉਹਨੂੰ ਚੰਗਾ ਤਾਂ ਨਹੀਂ ਕਹਿੰਦੇ, ਮਾੜਾ ਹੀ ਹੋਇਆ, ਮੰਦਭਾਗਾ ਹੀ ਆ। ਕੋਈ ਕਿਸੇ ਸਿਧਾਂਤ ਕਰਕੇ ਨਹੀਂ ਹੋਏ, ਉਹ ਸਵਾਰਥ ਕਰਕੇ ਹੋਏ ਨੇ। ਸਮੇਂ ਦੌਰਾਨ, ਸਰਕਾਰ ਦੇ ਦੌਰਾਨ ਗਲਤੀਆਂ ਹੋਈਆਂ ਔਰ ਉਹਨਾਂ ਗਲਤੀਆਂ ਦੇ ਕਾਰਨ ਅਕਾਲੀ ਦਲ ਨੂੰ ਮਾੜਾ ਦੌਰ ਵੀ ਦੇਖਣਾ ਪਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਕਿ ਮੈਂ ਸਾਰੀਆਂ ਜਿਹੜੀਆਂ ਜੋ ਵੀ ਵਰਤਾਰਾ ਹੋਇਆ ਉਸ ਸਮੇਂ ਦੌਰਾਨ, ਮੈਂ ਉਹ ਸਾਰਾ ਗਲਤੀਆਂ ਮੰਨ ਕੇ ਆਪਦੀ ਝੋਲੀ ਪਾਉਣਾ।
ਤੁਹਾਡੀ ਇੱਕ ਰਿਪੋਰਟ ਜਾਰੀ ਹੁੰਦੀ ਹੈ, ਜਨਤਕ ਹੁੰਦੀ ਆ, ਤੁਸੀਂ ਵੀ ਉਸ ਰਿਪੋਰਟ ਦੇ ਵਿੱਚ ਕਹਿੰਦੇ ਹੋ ਕਿ ਪ੍ਰਧਾਨ ਅਸਤੀਫਾ ਦੇਵੇ, ਇਸ ਤੋਂ ਬਾਅਦ ਗੁਜ਼ਾਰਾ ਨਹੀਂ ਹੈਗਾ।
ਉਹ ਸਮੁੱਚੀ ਲੀਡਰਸ਼ਿਪ, ਅੱਜ ਵੀ ਅਕਾਲੀ ਦਲ ਉਸ ਤਰ੍ਹਾਂ ਦੇ ਰਾਜ ਦੀ ਕਲਪਨਾ ਕਰਦਾ।
ਝੂੰਦਾਂ ਸਾਹਿਬ, ਉਹਨਾਂ ਦੇ ਰਾਜ ਦੇ ਵਿੱਚ ਸੌਦਾ ਸਾਧ ਵਰਗਿਆਂ ਨੂੰ ਮਾਫੀਆਂ ਤਾਂ ਨਹੀਂ ਦਿੱਤੀਆਂ ਗਈਆਂ?
ਜਿਹੜੇ ਬੰਦੇ ਤੇ ਸਿੱਧੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਦੋਸ਼ ਹੈ, ਆਪਾਂ ਉਹਦੀਆਂ ਗੱਲਾਂ ਤੇ ਇਤਬਾਰ ਕਰੀਏ, ਇਦੋਂ ਮਾੜਾ ਬੰਦਾ ਹੋ ਸਕਦਾ ਕੋਈ? ਜਿਹੜਾ ਬੰਦਾ ਇਹ ਐਡਮਿਟ ਕਰਦਾ ਹੈ ਕਿ ਮੈਨੂੰ ਬਾਬੇ ਨੇ ਤੇ ਹਨੀਪ੍ਰੀਤ ਨੇ ਕਿਹਾ ਵੀ ਬੇਅਦਬੀ ਕਰੋ, ਉਹਦੇ ਬਿਆਨ ਨੇ, ਤੇ ਉਸ ਬੰਦੇ ਦੀਆਂ ਗੱਲਾਂ ਤੇ ਆਪਾਂ ਇਤਬਾਰ ਸੁਣੀ ਜਾਈਏ ਆਪਾਂ ਉਸ ਬੰਦੇ ਦੀਆਂ। ਸਾਨੂੰ ਮੈਂ ਕਹਿੰਦਾ ਕਿਸੇ ਨੂੰ ਆਪਾਂ ਦੋਸ਼ੀ ਮੰਨੋ, ਕਿਸੇ ਨੂੰ ਨਾ ਮੰਨੋ, ਘੱਟ ਤੋਂ ਘੱਟ ਇਹੋ ਜਿਹੇ ਗੰਦੇ ਬੰਦੇ ਦੀਆਂ ਗੱਲਾਂ ਤੇ ਆਪਾਂ ਯਕੀਨ ਨਾ ਕਰੀਏ।
ਹੁਣ ਆਉਣ ਵਾਲਾ ਸਮਾਂ ਕੀ ਆ ਅਕਾਲੀ ਦਲ ਦਾ, ਆਉਣ ਵਾਲਾ ਭਵਿੱਖ ਕੀ ਆ? ਸਵਾਗਤ ਆ INDOZ TV ਤੇ, ਮੈਂ ਹਰਜਿੰਦਰ ਸਿੰਘ ਢਿੱਲੋਂ ਤੁਹਾਡੇ ਨਾਲ ਫੇਰ ਰੂਬਰੂ ਹੋ ਚੁੱਕਿਆ। ਤਾਂ ਅੱਜ ਦੀ ਜਿਹੜੀ ਖਾਸ ਮੁਲਾਕਾਤ, ਕਿਉਂਕਿ ਮੁੱਦਾ ਇਹ ਆ ਕਿ ਅਕਾਲੀ ਦਲ ਦੋ ਫਾੜ ਹੋ ਗਿਆ ਤੇ ਅਕਾਲੀ ਦਲ ਦੇ ਉੱਪਰ ਕਾਫੀ ਜਿਹੜੇ ਕਿ ਇਲਜ਼ਾਮ ਲੱਗ ਰਹੇ ਨੇ ਕਿ ਜਦੋਂ ਸਰਕਾਰ ਸੀ ਉਦੋਂ ਕਿਉਂ ਨਹੀਂ ਗੌਰ ਕੀਤੀ, ਬੇਅਦਬੀਆਂ ਹੋਈਆਂ। ਤਾਂ ਇਹ ਸਾਰੀ ਚਰਚਾ ਨੂੰ ਲੈ ਕੇ ਅੱਜ ਸਾਡੇ ਨਾਲ ਐਡਵੋਕੇਟ ਇਕਬਾਲ ਸਿੰਘ ਝੂੰਦਾਂ ਜੀ ਮੌਜੂਦ ਨੇ। ਅਕਾਲੀ ਦਲ ਦੇ ਇਲੈਕਸ਼ਨ ਵੀ ਲੜ ਚੁੱਕੇ ਨੇ, ਅਕਾਲੀ ਦਲ ਦੀ ਟਿਕਟ ਤੋਂ ਜਿਹੜੀ ਕਿ ਐਮਪੀ ਦੀ ਇਲੈਕਸ਼ਨ ਲੰਘ ਕੇ ਗਈ ਆ। ਝੂੰਦਾਂ ਸਾਹਿਬ, ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਢਿੱਲੋਂ ਸਾਹਿਬ, ਜੀ ਆਇਆਂ ਨੂੰ।
ਝੂੰਦਾਂ ਸਾਹਿਬ, ਜਿਵੇਂ ਅੱਜ ਦੀ ਜਿਹੜੀ ਚਰਚਾ ਬਣੀ ਹੋਈ ਆ, ਅਕਾਲੀ ਦਲ ਦੋ ਫਾੜ ਹੋ ਗਿਆ, ਕਿਵੇਂ ਦੇਖਦੇ ਹੋ? ਇੱਥੋਂ ਹੀ ਸ਼ੁਰੂ ਕਰ ਲਈਏ ਕਿਉਂਕਿ ਇਸ ਚਰਚਾ ਦੇ ਉੱਪਰ ਕਾਫੀ ਇੰਟਰਵਿਊਆਂ ਹੋ ਗਈਆਂ, ਪਰ ਤੁਹਾਡੇ ਨਾਲ ਗੱਲ ਅੱਜ ਪਹਿਲੀ ਵਾਰ ਹੋ ਰਹੀ ਹੈ।
ਦੇਖੋ, ਜਦੋਂ ਕੋਈ ਪਾਰਟੀ ਆ, ਘਰ ਆ, ਜਦੋਂ ਉਹ ਵੰਡਿਆ ਜਾਂਦਾ ਨੁਕਸਾਨ ਤਾਂ ਹੁੰਦਾ ਹੀ ਆ। ਅਸੀਂ ਉਹਨੂੰ ਚੰਗਾ ਤਾਂ ਨਹੀਂ ਕਹਿੰਦੇ, ਮਾੜਾ ਹੀ ਹੋਇਆ, ਮੰਦਭਾਗਾ ਹੀ ਆ। ਪਰੰਤੂ ਜਿਹੜੇ ਲੋਕ ਅੱਜ ਅੱਡ ਹੋਏ ਨੇ ਅਕਾਲੀ ਦਲ ਤੋਂ, ਉਹ ਕੋਈ ਕਿਸੇ ਸਿਧਾਂਤ ਕਰਕੇ ਨਹੀਂ ਹੋਏ, ਉਹ ਸਵਾਰਥ ਕਰਕੇ ਹੋਏ ਨੇ। ਔਰ ਸਾਰੇ ਜਦੋਂ ਅਕਾਲੀ ਦਲ ਦਾ ਚੰਗਾ ਸਮਾਂ ਸੀ, ਸਰਕਾਰਾਂ ਸੀ 2007 ਤੋਂ 17 ਤੱਕ, ਸਾਰੇ ਵਿੱਚ ਹੀ ਸੀ, ਸਾਰੇ ਹਰ ਫੈਸਲੇ 'ਚ ਸ਼ਾਮਲ ਸੀ। ਠੀਕ ਆ, ਉਸ ਸਮੇਂ ਦੌਰਾਨ ਸਰਕਾਰ ਦੇ ਦੌਰਾਨ ਗਲਤੀਆਂ ਹੋਈਆਂ ਔਰ ਉਹਨਾਂ ਗਲਤੀਆਂ ਦੇ ਕਾਰਨ ਅਕਾਲੀ ਦਲ ਨੂੰ ਮਾੜਾ ਦੌਰ ਵੀ ਦੇਖਣਾ ਪਿਆ ਪਰੰਤੂ ਉਹਨਾਂ ਸਾਰੀਆਂ ਚੀਜ਼ਾਂ 'ਚੋਂ ਲੋਕ ਤਾਂ ਮੂਹਰਲੀਆਂ ਸਫਾਂ ਸੀ ਸਾਰੇ।
ਜੀ।
ਸੋ ਇਸ ਕਰਕੇ ਉਹ ਇਹ ਨਹੀਂ ਕਹਿ ਸਕਦੇ ਕੋਈ ਜੇ ਕੋਈ ਗਲਤੀਆਂ ਹੋਈਆਂ ਤਾਂ ਉਹ ਕਿਸੇ ਵਿਸ਼ੇਸ਼ ਵਿਅਕਤੀ ਦਾ ਕਸੂਰ ਹੈ ਜਾਂ ਇੱਕ ਬੰਦੇ ਦਾ ਕਸੂਰ ਹੈ। ਉਹ ਸਾਰੀ ਕਲੈਕਟਿਵ ਲੀਡਰਸ਼ਿਪ ਉਹਦੇ 'ਚ ਭਾਗੀਦਾਰ ਸੀ ਔਰ ਸਾਰਿਆਂ ਨੂੰ ਜ਼ਿੰਮੇਵਾਰੀ ਨੂੰ ਮੰਨ ਕੇ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਕਿ ਮੈਂ ਸਾਰੀਆਂ ਜਿਹੜੀਆਂ ਜੋ ਵੀ ਵਰਤਾਰਾ ਹੋਇਆ ਉਸ ਸਮੇਂ ਦੌਰਾਨ, ਮੈਂ ਉਹ ਸਾਰਾ ਗਲਤੀਆਂ ਮੰਨ ਕੇ ਆਪਦੀ ਝੋਲੀ ਪਾਉਣਾ, ਤਾਂ ਉਹਨਾਂ ਨੂੰ ਵੀ ਉਹਨਾਂ ਚੀਜ਼ਾਂ ਦਾ ਅਹਿਸਾਸ ਕਰਨਾ ਚਾਹੀਦਾ ਔਰ ਉਸ ਤੋਂ ਬਾਅਦ ਸਾਰਿਆਂ ਨੂੰ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਨਾ ਚਾਹੀਦਾ। ਇਹ ਵੰਡੀਆਂ ਪਾ ਕੇ ਕੁਛ ਨਿਕਲਣਾ ਨਹੀਂ।
ਝੂੰਦਾਂ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਸਾਰੀਆਂ ਗਲਤੀਆਂ ਦਾ ਜਿਹੜਾ ਅਹਿਸਾਸ ਆ ਉਹ ਕਰਨਾ ਚਾਹੀਦਾ, ਜਦੋਂ ਅਸੀਂ ਚੰਦੂਮਾਜਰਾ ਸਾਹਿਬ ਨਾਲ ਮਿਲਦੇ ਹਾਂ ਜਾਂ ਢੀਂਡਸਾ ਸਾਹਿਬ ਨਾਲ ਮਿਲਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਅਫਸੋਸ ਆ ਕਿ ਅਸੀਂ ਉਦੋਂ ਆਵਾਜ਼ ਨਹੀਂ ਚੁੱਕ ਸਕੇ।
ਉਹ ਸਰਕਾਰ 'ਚ ਸੀਗੇ ਜੀ ਉਦੋਂ, ਫਿਰ ਆਵਾਜ਼ ਚੱਕ ਨਹੀਂ ਹੁੰਦੀ।
ਕੀ ਕੋਈ ਡਰ ਸੀ ਉਹਨਾਂ ਨੂੰ ਕਿਸੇ ਚੀਜ਼ ਦਾ?
ਸਰਕਾਰ ਦਾ ਆਨੰਦ ਮਾਣ ਰਹੇ ਸੀ, ਡਰ ਕਾਹਦਾ ਹੁੰਦਾ ਜੀ? ਸਰਕਾਰ ਥੋੜ੍ਹਾ ਛੱਡਣੀ ਸੀ ਕਿਸੇ ਨੇ।
ਜਿਵੇਂ ਤੁਸੀਂ ਹੁਣ ਕੋਰ ਕਮੇਟੀ ਦੀ ਜਿਹੜੀ ਨਵੀਂ ਮੈਂਬਰਸ਼ਿਪ ਉਹ ਵੀ ਜਾਰੀ ਕੀਤੀ ਆ, ਲਿਸਟ ਜਾਰੀ ਕੀਤੀ ਆ, ਤੁਸੀਂ ਵੀ ਉਸ ਦੇ ਇੱਕ ਮੈਂਬਰ ਹੋ ਕੋਰ ਕਮੇਟੀ ਦੇ, ਤਾਂ ਉਸ ਕਮੇਟੀਆਂ ਦੇ ਵਿੱਚੋਂ ਕੀ ਕੁਝ ਨਿਕਲਦਾ ਰਿਹਾ ਜਿਹੜੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਤੇ ਹੁਣ ਵੀ ਹੋਣਗੀਆਂ?
ਮੀਟਿੰਗਾਂ ਤਾਂ ਚਲੋ ਹਰ ਪਾਰਟੀ ਕੋਈ ਵੀ ਹੈ, ਸੰਸਥਾ ਉਹਦੀਆਂ ਮੀਟਿੰਗਾਂ ਤਾਂ ਸਭ ਕੁਝ ਡਿਸਕਸ ਕਰਦੀ ਹੈ, ਜੋ ਵੀ ਕਮੀਆਂ ਪੇਸ਼ੀਆਂ ਔਰ ਭਵਿੱਖ 'ਚ ਆਪਾਂ ਕੀ ਰਣਨੀਤੀ ਤੈਅ ਕਰਨੀ, ਉਹ ਚੀਜ਼ਾਂ ਸਾਰੀਆਂ ਪਾਰਟੀਆਂ ਤੈਅ ਕਰਦੀਆਂ ਨੇ।
ਕੀ ਅਕਾਲੀ ਦਲ ਮੁੜ ਸਰਵਾਈਵ ਕਰੂਗਾ? ਜਿਹੜੀ ਅਕਾਲੀ ਦਲ ਦੀ ਜੋ ਸਥਿਤੀ ਆ ਹੁਣ, ਜਿਹੜੇ ਹਾਲਾਤਾਂ 'ਤੇ ਚਲਾ ਗਿਆ ਅਕਾਲੀ ਦਲ, ਕਿੱਥੇ ਅਕਾਲੀ ਦਲ ਦਾ ਦਬਦਬਾ ਹੁੰਦਾ ਸੀ ਪੰਜਾਬ ਦੇ ਵਿੱਚ ਤੇ ਅੱਜ ਇਕੱਲੀ ਬਠਿੰਡਾ ਸੀਟ ਰਹਿ ਗਿਆ ਅਕਾਲੀ ਦਲ।
ਚਲੋ ਚਿੰਤਤ ਤਾਂ ਅਸੀਂ ਵੀ ਹਾਂ ਸਾਰੇ ਇਸ ਗੱਲ ਬਾਰੇ, ਪਾਰਟੀ ਵੀ ਹੈ, ਵਰਕਰ ਵੀ ਨੇ, ਪਰੰਤੂ ਅਕਾਲੀ ਦਲ ਆ ਜਿਹੜਾ, ਅਕਾਲੀ ਦਲ ਇੱਕ ਵਿਚਾਰਧਾਰਾ, ਬਾਕੀ ਪਾਰਟੀਆਂ ਨਾਲੋਂ ਅਕਾਲੀ ਦਲ ਵੱਖਰੀ ਪਾਰਟੀ ਹੈ। ਅਕਾਲੀ ਦਲ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ, ਇੱਕ ਪੋਲੀਟੀਕਲ ਪਾਰਟੀ ਦੇ ਨਾਲ ਨਾਲ ਸਰਵਾਈਵ ਨਾ ਕਰਨ ਦਾ ਤਾਂ ਮਸਲਾ ਹੀ ਨਹੀਂ ਹੈ। ਅਕਾਲੀ ਦਲ ਨੇ ਤਾਂ ਸਰਵਾਈਵ ਰਹਿਣਾ ਹੀ ਰਹਿਣਾ। ਠੀਕ ਹੈ, ਜਿਹੜੀਆਂ ਅਸੀਂ ਸਾਤੋਂ ਕਮੀਆਂ ਪੇਸ਼ੀਆਂ ਰਹੀਆਂ, ਗਲਤੀਆਂ, ਜਾਂ ਕਿਤੇ ਅਸੀਂ ਆਪਦੇ ਏਜੰਡੇ ਤੋਂ ਭਟਕੇ ਜਾਂ ਕੋਈ ਸਾਡੋਂ ਕੰਮ ਕਰਦਿਆਂ ਤੋਂ ਗਲਤੀਆਂ ਹੋਈਆਂ ਸਰਕਾਰਾਂ 'ਚ, ਉਹਨਾਂ ਚੀਜ਼ਾਂ ਦਾ ਖਮਿਆਜ਼ਾ ਸਾਨੂੰ ਭੁਗਤਣਾ ਪਿਆ। ਉਹਨਾਂ ਚੀਜ਼ਾਂ ਦਾ ਸਾਰੀਆਂ ਦਾ ਅਹਿਸਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਕੇ ਜਾਂ ਜੋ ਵੀ ਅਕਾਲ ਤਖਤ ਸਾਹਿਬ ਹੁਕਮ ਕਰਦੇ, ਇੱਕ ਨਵੀਂ ਦਿਸ਼ਾ ਪਾਰਟੀ ਨੂੰ ਮਿਲੂਗੀ ਔਰ ਪਾਰਟੀ ਮਜ਼ਬੂਤ ਹੋ ਕੇ ਨਿਕਲੂਗੀ।
ਤੁਹਾਡੀ ਇੱਕ ਰਿਪੋਰਟ ਜਾਰੀ ਹੁੰਦੀ ਹੈ, ਜਨਤਕ ਹੁੰਦੀ ਆ, ਤੁਸੀਂ ਵੀ ਉਸ ਰਿਪੋਰਟ ਦੇ ਵਿੱਚ ਕਹਿੰਦੇ ਹੋ ਕਿ ਪ੍ਰਧਾਨ ਅਸਤੀਫਾ ਦੇਵੇ, ਇਸ ਤੋਂ ਬਾਅਦ ਗੁਜ਼ਾਰਾ ਨਹੀਂ ਹੈਗਾ।
ਉਹ ਸਮੁੱਚੀ ਲੀਡਰਸ਼ਿਪ ਦੀ ਗੱਲ ਸੀ, ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਸੀ।